ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਦਰਾਜ, ਤਹਿਸੀਲ ਤਪਾ ਤੇ ਜ਼ਿਲ੍ਹਾ ਹੈਗਾ ਜੀ ਬਰਨਾਲਾ। ਬਾਈ ਬਿੰਦਰ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ, ਨਹਿਰੀ ਕੋਠੀ ਦੇ ਕੋਲੇ ਬਿਲਕੁਲ ਖੇਤਾਂ ਦੇ ਵਿੱਚ ਘਰ ਹੈ। ਪੂਰੀ ਜਾਣਕਾਰੀ ਤਾਂ ਆਪਾਂ ਬਾਈ ਤੋਂ ਲਵਾਂਗੇ ਵੀ ਕਿੰਨਾ ਇਹਨੇ ਦੁੱਧ ਕੱਢਿਆ, ਕਿਹੜਾ ਸੂਆ ਇਹ ਸੂੰਦੀ ਹੈ, ਵਜਨ ਚੰਗਾ, ਚੰਗੀ ਸੰਭੀ ਵੀ ਹੈ, ਸਰੀਰ ਪੱਖੋਂ ਬਹੁਤ ਚੰਗੀ ਹੈ। ਪਿਛਲੇ ਦਿਨਾਂ 'ਚ ਵੀ ਇੱਕ ਆਪਾਂ ਵੀਡੀਓ ਬਣਾਈ ਸੀ ਝੋਟੀ ਦੀ, ਬਹੁਤ ਸੋਹਣਾ ਮਿੱਤਰੋ ਉਹਨੇ ਹਵਾਨਾ ਬਣਾਇਆ ਸੀ ਤੇ ਚੰਗੇ ਰੇਟ ਤੇ ਉਹ ਵਿਕੀ ਸੀ। ਘਰੇਲੂ ਇਹ ਕੰਮ ਹੈ, ਕੋਈ ਵਪਾਰ ਦਾ ਕੰਮ ਨਹੀਂ, ਦੁੱਧ ਵਾਲੀ ਮੱਝ ਹੈ। ਪੂਰੀ ਗੱਲਬਾਤ ਬਾਈ ਦੇ ਨਾਲ ਕਰਦੇ ਹਾਂ, ਫਿਰ ਆਪਾਂ ਮਿੱਤਰੋ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ?
ਠੀਕ ਹੈ ਜੀ, ਵਧੀਆ।
ਠੀਕ ਹੈ ਸਿਹਤਾਂ?
ਹਾਂਜੀ।
ਵੀਡੀਓ ਪਿਛਲੀ ਦਾ ਰਿਜ਼ਲਟ ਮਿਲਿਆ ਚੰਗਾ?
ਹਾਂ ਜੀ, ਬਹੁਤ ਵਧੀਆ।
ਠੀਕ ਹੈ, ਤੇ ਵਧੀਆ ਵਿਕੀ ਸੀ ਹੈ ਨਾ?
ਹਾਂ ਜੀ, ਵਧੀਆ।
ਓਕੇ, ਹੁਣ ਆਪਾਂ ਇਹ ਘਰ ਦੀ ਹੈ ਮੱਝ?
ਹਾਂ ਜੀ, ਘਰ ਦੀ।
ਦੂਜਾ ਸੂਆ ਤੀਜਾ?
ਤੀਜੇ ਸੂਣਾ ਜੀ।
ਦੂਜੇ ਸੂਏ ਦਾ ਕਿੰਨਾ ਕੁ ਸੀ ਦੁੱਧ?
ਇਹਦਾ ਪੰਦਰਾਂ ਲੀਟਰ ਸੀਗਾ ਜੀ।
ਪੰਦਰਾਂ ਲੀਟਰ ਕੱਢੂ ਇਸ ਵਾਰ ਵੀ?
ਹਾਂ ਜੀ, ਵੱਧ ਨੂੰ ਮੂੰਹ ਮਾਰੂ ਐਤਕੀ ਤਾਂ ਜੀ।
ਉਮੀਦ ਵੱਧਦੀ ਆ ਵੀ ਇਹਨਾਂ ਦਾ ਕੱਢੂ ਕੱਢੂ।
ਇਹਨਾਂ ਦਾ ਕੱਢੂ ਜੀ।
ਟੀਕਾ ਕਿਹੜਾ ਲੱਗਿਆ ਵਾ?
ਸਰਕਾਰੀ ਆ ਜੀ।
ਸਰਕਾਰੀ। ਤੇ ਤੋਰੋ ਜੀ ਇੱਕ ਵਾਰੀ। ਟੀਕਾ ਮਿੱਤਰੋ ਸਰਕਾਰੀ ਲੱਗਿਆ ਵਾ, ਵਜਨ ਚੰਗਾ ਤੇ ਚੰਗੀ ਸੰਭੀ ਵੀ ਆ, ਕੱਦ ਵੀ ਠੀਕ ਹੈ, ਕੋਈ ਛੋਟਾ ਨਹੀਂ, ਸੋਹਣਾ ਕੱਦ ਕਾਠ ਆ ਜਿਵੇਂ ਆਮ ਮੱਝਾਂ ਦਾ ਹੁੰਦਾ। ਤੇ ਸਿੰਗ ਵੀ ਬਹੁਤ ਕੁੰਡਾ, ਮੂੰਹ ਦੀ ਬਹੁਤ ਸੋਹਣੀ ਤੇ ਘਰੇਲੂ ਇਹ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ। ਤੀਜੇ ਸੂਏ ਮਿੱਤਰੋ ਇਹਨੇ ਸੂਣਾ, ਲੇਵੇ ਦੀ ਧੱਕ ਉੱਨੀ ਇੱਕੀ ਜ਼ਰੂਰ ਅੱਗੇ ਨੂੰ ਹੈ। ਤੇ ਵੈਸੇ ਹਵਾਨਾ ਬਹੁਤ ਸੋਹਣਾ ਬਣਾਉਂਦੀ ਆ ਰਹੀ ਆ। ਹਜੇ ਘੱਟੋ ਘੱਟ ਕਿੰਨੇ ਕੁ ਦਿਨ ਲੈ ਜਾਊ ਜੀ?
ਇਹਦੇ ਦਿਨ ਤਾਂ ਜੀ ਕੱਲ੍ਹ ਨੂੰ ਪੂਰੇ ਹੋਣੇ, ਚੌਵੀ ਤਰੀਕ ਨੂੰ।
ਚੌਵੀ ਤਰੀਕ ਨੂੰ, ਠੀਕ ਹੈ।
ਹਾਂ ਜੀ, ਦੇਖੋ ਲੈ ਜੂ ਪੰਜ ਸੱਤ ਦਿਨ ਤਾਂ।
ਹਾਂ, ਮੋੜ ਲੈ ਜਿੱਦਣ। ਵੈਸੇ ਬਾਈ ਕਹਿੰਦਾ ਵੀ ਦਿਨ ਤਾਂ ਚੌਵੀ ਤਰੀਕ ਨੂੰ ਪੂਰੇ ਹੋਣੇ ਆ ਕੱਲ੍ਹ ਨੂੰ, ਤੇ ਦਿਨ ਮੇਰਾ ਅੰਦਾਜ਼ਾ ਵੀ ਹਜੇ ਚਾਰ ਪੰਜ ਦਿਨ ਲੈ ਜੂਗੀ, ਹਜੇ ਢਿੱਲਾਂ ਬਲ ਬਹੁਤ ਹੈ, ਹਜੇ ਲੇਵਾ ਬਣਾਉਣਾ ਇਹਨੇ ਸਟਾਰਟ ਹੀ ਕੀਤਾ। ਵਜਨ ਚੰਗਾ ਤੇ ਚੰਗੀ ਜਿਹੜੀ ਇਹ ਸਮੀ ਵੀ ਹੈ, ਦੁੱਧ ਵਾਲੀ ਮੱਝ ਹੈ। ਜੇਕਰ ਕਿਸੇ ਭਰਾ ਨੇ ਦੁੱਧ 'ਤੇ ਕੰਮ ਕਰਨਾ ਉਹਦੇ ਖਾਤਰ ਮਿੱਤਰੋ ਚੰਗੀ ਹੈ, ਕਿਉਂਕਿ ਆਪਣਾ ਕੰਮ ਉਹ ਹੈ ਵੀ ਕੋਈ ਝੂਠ ਆਪਾਂ ਨਾ ਬੋਲੀਏ, ਸੱਚਾਈ ਜਿਹਦੇ ਮਿੱਤਰੋ ਆਪਾਂ ਕੰਮ ਕਰ ਰਹੇ ਹਾਂ। ਤੇ ਮਾਲਕਾਂ ਦੇ ਦੱਸਣ ਦੇ ਮੁਤਾਬਕ ਦੁੱਧ ਦਾ ਪੰਦਰਾਂ ਲੀਟਰ, ਪਰ ਚੌਦਾਂ ਪੰਦਰਾਂ ਲੀਟਰ ਫੇਰ ਆਪਾਂ ਕਹਿਣਾ ਵੀ ਮਿੱਤਰੋ ਇਹਨੇ ਖੁੱਲ੍ਹਾ ਕੱਢ ਦੇਣਾ, ਜਿਹੜੇ ਹਿਸਾਬ ਨਾਲ ਇਹਦੀ ਸੰਭਾਈ ਆ, ਸਮੀ ਵੀ ਆ। ਰੇਟ ਫਿਰ ਕੀ ਕਰਤਾ ਜੀ?
ਰੇਟ ਇੱਕ ਬਿਆਲੀ।
ਇੱਕ ਬਿਆਲੀ, ਠੀਕ ਹੈ, ਮਾਨਤਾਨ ਹੋ ਜੂ।
ਹਾਂ ਜੀ, ਕਰ।
ਤੇ ਫੋਨ ਨੰਬਰ ਦੱਸ ਦਿਓ ਜੀ।
ਚੁਰਾਨਵੇਂ ਛੇ ਪਚਵੰਜਾ
ਚੁਰਾਨਵੇਂ ਛੇ ਪਚਵੰਜਾ ਇੱਕੀ ਦੋ ਪਚਾਨਵੇਂ।
ਇੱਕੀ ਦੋ ਸੌ ਪਚਾਨਵੇਂ। ਇੱਕ ਦੂਜਾ ਨੰਬਰ ਹੈ ਸਤੱਤਰ ਇੱਕ ਚੁਰਾਨਵੇਂ ਉਨੱਤੀ ਚਾਰ ਚੌਂਹਠ।
ਹਾਂਜੀ। ਸਤੱਤਰ ਇੱਕ ਚੁਰਾਨਵੇਂ ਉਨੱਤੀ ਚਾਰ ਚੌਂਹਠ। ਪਿੰਡ ਹੈਗਾ ਇਹ ਦਰਾਜ।
ਰਾਜ।
ਤਪੇ ਤੋਂ ਕਿੰਨਾ ਕਰਿਆ ਜਾਂਦਾ ਇਹ?
ਤਪੇ ਤੋਂ ਦੋ ਢਾਈ ਕਿਲੋ ਤਿੰਨ ਕਿਲੋਮੀਟਰ ਬਾਟ ਆ ਜੀ।
ਠੀਕ ਹੈ, ਇੱਧਰ ਜੇਠੂ ਕਿਆਂ ਤੋਂ ਵੀ ਪੰਜ ਕਿਲੋਮੀਟਰ ਹੈ।
ਜੇਠੂ ਕਾ ਤੋਂ ਪੰਜ ਕੁ ਕਿਲੋ, ਪੰਜ ਕੁ ਕਿਲੋ ਹੀ।
ਬੁੱਗਰ ਚੋਟੀਆਂ ਨੇੜੇ ਨੇੜੇ ਹਨ,
ਹਾਂ ਜੀ, ਬੁੱਗਰ ਚੋਟੀਆਂ ਇੱਧਰ ਆਲੀ ਕੇ ਆ ਗਏ ਪੰਜ ਕੁ ਕਿਲੋਮੀਟਰ।
ਆਲੀ ਗਏ। ਸੋ ਫਿਰ ਆਪਾਂ ਕਹਿਣਾ ਵੀ ਮਿੱਤਰੋ ਤੀਜੇ ਸੂਏ ਨੇ ਸੂਣਾ, ਪੰਜ ਚਾਰ ਦਿਨਾਂ ਦੀ ਕੱਚੀ ਆ, ਥਣ ਲੇਵੇ ਦੀ ਪੂਰੀ ਸਾਫ਼ ਹੈ। ਦੁੱਧ ਚੌਦਾਂ ਪੰਦਰਾਂ ਲੀਟਰ ਆਪਣੇ ਹਿਸਾਬ ਨਾਲ ਕੱਢ ਦੇਣਾ ਇਹਨੇ ਖੁੱਲ੍ਹਾ, ਜਿਹੜੇ ਹਿਸਾਬ ਨਾਲ ਮਿੱਤਰੋ ਇਹਦੀ ਤਿਆਰੀ ਆ। ਵਜਨ ਚੰਗਾ, ਹਜੇ ਢਿੱਲਾਂ ਵਾਲ ਬਹੁਤ ਪਏ ਨੇ। ਤੇ ਜੇਕਰ ਕਿਸੇ ਵੀ ਵੀਰ ਭਰਾ ਨੇ ਮਿੱਤਰੋ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ।
ਜੀ ਓਕੇ।
ਸੋ ਸਾਰੇ ਵੀਰਾਂ ਦਾ ਧੰਨਵਾਦ।